ਸਾਨੂੰ ਗਾ ਕੱਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਵਮੈਂਟ ਦੇ ਵਿੱਚ ਰੇਪ ਹੋਏ ਮਰਡਰ ਹੋਏ ਔਰ ਮੈਨੂੰ ਲੱਗਦਾ ਹੈ ਕਿ ਕੰਗਨਾਰ ਨੋਦ ਜਿਹੜੀ ਹੈ ਉਹ ਕਿਸੇ ਦੀ ਛਹਿਜ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਬੀਜੇਪੀ ਸਫਾਈ ਦੇ ਕਿ ਕੰਗਨਾਰ ਨੋਦ ਜੜੀ ਕਿ ਐਮਪੀਏ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀਏ ਹੈ ਨੋਜ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਬ루ਗਾ ਦੇਲ ਦੇ ਵਿੱਚ ਭੇਜਣਾ ਚਾਹੀਦਾ ਬਈ ਕੰਗੜਾ ਰੋਗੋਟ ਰੋਜ਼ ਘੜੀ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਦੀ ਹੈ ਅੱਜ ਕੰਗੜਾ ਰੋਗ ਨੇ ਕਿਹਾ ਬਈ ਜਿਹੜਾ ਕਿਸਾਨ ਹੈ ਉਹ ਖਾਲੇਸਤਾਨੀ ਹੈ ਅੱਜ ਦੇਖਦੇ ਕਿਸਾਨੂੰ ਗਾਲ ਕੱਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਮੰਡ ਦੇ ਵਿੱਚ ਰੇਪ ਹੋਏ ਮਰਡਰ ਹੋਏ ਔਰ ਮੈਨੂੰ ਲੱਗਦਾ ਹੈ ਕਿ ਕੰਗਨਾਰ ਰੀਨੋਤ ਜਿਹੜੀ ਹੈ ਉਹ ਕਿਸੇ ਦੀ ਛੇਹ ਦੇ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਬੀਜੇਪੀ ਸਫਾਈ ਦੇ ਕਿ ਕੰਗਨਾਰ ਰੀਨੋਤ ਜਿਹੜੀ ਕਿ ਐਮਪੀਏ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀਏ ਹੈ ਕਾਨੂੰਨ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਬਾਰੂ ਕਰ